ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਅੱਜ ਦੀ scrutiny List ਨੂੰ ਲੈ ਕੇ ਅਪਡੇਟ ਆ ਚੁੱਕੀ ਹੈ। ਕਿੰਨੇ ਕੈਂਡੀਡੇਟ ਅੱਜ ਬੁਲਾਏ ਗਏ ਆ, ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਸ ਬਾਰੇ ਵੀ ਜਾਣਕਾਰੀ ਜੋ ਹੈ ਉਹ ਸ਼ੇਅਰ ਕਰਾਂਗੇ। ਸੋ ਇਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ, ਤਾਂ ਕਿ ETT 2364 regarding ਜਦੋਂ ਵੀ ਕੋਈ ਅਪਡੇਟ ਆਏ, ਤੁਹਾਡੇ ਤੱਕ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਸੋ ਗੱਲ ਕਰਦੇ ਹਾਂ ETT 2364 ਦੀ ਅੱਜ ਦੀ scrutiny ਦੀ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਅੱਜ 20/6/2024 ਨੂੰ 2364 ਦੇ ਵਿੱਚ ਚਾਰ ਕੈਟਾਗਰੀ ਦੀ scrutiny ਹੋਣੀ ਸੀ, ਜਿਸ ਦੇ ਵਿੱਚ SC R and O, BC ex serviceman, general ex serviceman ਅਤੇ EWS, ਮਤਲਬ ਕਿ economical weaker section for general, ਇਹ ਚਾਰ ਕੈਟਾਗਰੀ ਦੇ ਕੈਂਡੀਡੇਟ ਬੁਲਾਏ ਗਏ ਆ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਕਿਹੜੀ ਕੈਟਾਗਰੀ ਦੇ ਵਿੱਚ ਕਿੰਨੇ ਕੈਂਡੀਡੇਟ ਦੀ ਲਿਸਟ ਜੋ ਹੈ ਉਹ ਲੱਗੀ ਹੈ ਔਰ ਕਿੰਨੇ ਕੈਂਡੀਡੇਟ ਅੱਜ ਉੱਥੇ ਪਹੁੰਚੇ ਆ। ਸੋ ਇਹ ਸਾਰੀਆਂ ਜੋ ਹੈ ਅਲੱਗ-ਅਲੱਗ ਕੈਟਾਗਰੀ ਦੀ ਕੈਂਡੀਡੇਟ ਦੀਆਂ ਲਿਸਟਾਂ ਨੇ। ਸੋ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਆਪਾਂ ਤੁਹਾਡੀ SC and RO category ਦੀ, ਠੀਕ ਹੈ। ਸੋ SC and RO category ਦੀ ਇਹ ਲਿਸਟ ਹੈ ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈ, ਜਿਸ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਕੈਂਡੀਡੇਟ ਦਾ serial number, registration number, application number, name, father name, date of birth, exam marks, experience number, total number ਔਰ ਕਮੇਟੀ ਨੰਬਰ ਮੈਂਸ਼ਨ ਹੈ, ਠੀਕ ਹੈ। ਕੈਟਾਗਰੀ ਤੁਹਾਡੇ ਸਾਹਮਣੇ ਸ਼ੋ ਹੋ ਰਹੀ ਹੈ SC and RO। ਇਸ ਦੇ ਵਿੱਚ ਅੱਜ ਜੋ ਹੈ 52 ਤੋਂ ਲੈ ਕੇ 54 ਮਾਰਕਸ ਵਾਲੇ ਕੈਂਡੀਡੇਟ ਦੀ ਅੱਜ ਡੀਵੀ ਹੋਣੀ ਸੀ, ਠੀਕ ਹੈ। ਸੋ ਇਸ ਤੋਂ ਪਹਿਲਾਂ ਵੀ ਡੀਵੀ ਹੋ ਚੁੱਕੀ ਹੈ SC and RO category ਦੀ, ਜਿਸ ਦੇ ਵਿੱਚ 506 ਕੈਂਡੀਡੇਟ ਪਹਿਲਾਂ ਬੁਲਾਏ ਜਾ ਚੁੱਕੇ ਸੀ ਔਰ ਅੱਜ ਉਸ ਤੋਂ ਅੱਗੇ ਦੀ ਲਿਸਟ ਜੋ ਹੈ ਉਹ ਲੱਗੀ ਹੈ, ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈ। ਸੋ ਅੱਜ ਜੋ ਹੈ 951 ਤੱਕ ਕੈਂਡੀਡੇਟ ਜੋ ਹੈ ਉਹ ਬੁਲਾਏ ਜਾ ਚੁੱਕੇ ਆ, ਠੀਕ ਹੈ। ਇਹ ਸਾਰੀ ਤੁਹਾਡੇ ਸਾਹਮਣੇ ਜੋ ਹੈ ਲਿਸਟ ਹੈ ਔਰ ਲਾਸਟ ਨੰਬਰ ਜੋ ਹੈ ਉਹ 951 ਹੈ ਸੀਰੀਅਲ ਨੰਬਰ, ਜਿਸ ਦੇ ਵਿੱਚ 52 ਨੰਬਰ ਵਾਲਾ ਮਾਰਕਸ ਵਾਲਾ ਕੈਂਡੀਡੇਟ ਹੈ। ਹੁਣ ਅੱਗੇ ਗੱਲ ਕਰਦੇ ਹਾਂ ਦੂਸਰੀ ਕੈਟਾਗਰੀ ਦੀ। ਦੂਸਰੀ ਕੈਟਾਗਰੀ ਦੇ ਵਿੱਚ ਜੋ ਹੈ EWS for general category ਦੇ ਕੈਂਡੀਡੇਟ ਬੁਲਾਏ ਗਏ ਸੀ। ਇਹਨਾਂ ਦੀ ਵੀ ਅੱਜ ਡੀਵੀ ਹੋਣੀ ਸੀ। ਇਹ ਸਾਰੀ ਜੋ ਹੈ economical weaker section for general category ਦੇ ਕੈਂਡੀਡੇਟ ਦੀ ਲਿਸਟ ਹੈ। ਇਸ ਦੇ ਵਿੱਚ 54 ਨੰਬਰ ਤੋਂ ਲੈ ਕੇ 60 ਨੰਬਰ ਵਾਲੇ ਕੈਂਡੀਡੇਟ ਜੋ ਹੈ ਉਹ ਬੁਲਾਏ ਗਏ ਸੀ। ਸੋ ਇਹ ਤੁਹਾਡੇ ਸਾਹਮਣੇ ਉਹਨਾਂ ਦੀ ਲਿਸਟ ਹੈ। ਕਿੰਨੇ ਕੈਂਡੀਡੇਟ ਅੱਜ EWS ਦੇ ਬੁਲਾਏ ਗਏ ਆ, ਉਹ ਮੈਂ ਤੁਹਾਨੂੰ ਦਿਖਾ ਦਿੰਨਾ। ਸੋ ਅੱਜ ਜੋ ਹੈ EWS ਦੇ ਸੀਰੀਅਲ ਨੰਬਰ 1 ਤੋਂ ਲੈ ਕੇ 272 ਤੱਕ ਕੈਂਡੀਡੇਟ ਜੋ ਹੈ ਉਹ ਬੁਲਾਏ ਗਏ ਆ। ਇਸ ਤੋਂ ਇਲਾਵਾ ਤੀਸਰੀ ਔਰ ਚੌਥੀ ਕੈਟਾਗਰੀ ਹੈ ਐਕਸ ਸਰਵਿਸਮੈਨ ਦੀ, ਜਿਸ ਦੇ ਵਿੱਚ ਐਕਸ ਸਰਵਿਸਮੈਨ ਜਨਰਲ ਔਰ ਐਕਸ ਸਰਵਿਸਮੈਨ BC ਇਹ ਕੈਂਡੀਡੇਟ ਬੁਲਾਏ ਗਏ ਆ। ਇਹਨਾਂ ਦੀ ਇੱਕੋ ਪੇਜ ਤੇ ਹੀ ਲਿਸਟ ਲੱਗੀ ਹੈ। ਸਭ ਤੋਂ ਪਹਿਲਾਂ ਆਪਾਂ ਜਨਰਲ ਕੈਟਾਗਰੀ ਦੀ ਕੈਂਡੀਡੇਟ ਦੀ ਗੱਲ ਕਰੀਏ ਤਾਂ 36 ਨੰਬਰ ਤੋਂ ਲੈ ਕੇ 50 ਨੰਬਰ ਤੱਕ ਐਕਸ ਸਰਵਿਸਮੈਨ ਵਾਲੇ ਕੈਂਡੀਡੇਟ ਜੋ ਹੈ ਬੁਲਾਏ ਗਏ ਆ। ਸੋ ਕਿੰਨੇ ਕੈਂਡੀਡੇਟ ਆ ਜਨਰਲ ਐਕਸ ਸਰਵਿਸਮੈਨ ਦੇ ਵਿੱਚ? ਸੀਰੀਅਲ ਨੰਬਰ 18 ਤੱਕ, ਮਤਲਬ ਕਿ 1 ਤੋਂ ਲੈ ਕੇ 18 ਤੱਕ ਜੋ ਹੈ ਉਹ ਜਨਰਲ ਐਕਸ ਸਰਵਿਸਮੈਨ ਨੇ। ਇਸ ਤੋਂ ਇਲਾਵਾ ਜੋ BC ex serviceman ਹੈ, ਉਸ ਦੇ ਵਿੱਚ 8 ਕੈਂਡੀਡੇਟ ਜੋ ਹੈ ਕਿੰਨੇ ਨੰਬਰ ਤੋਂ ਲੈ ਕੇ ਕਿੰਨੇ ਨੰਬਰ ਤੱਕ? 37 ਨੰਬਰ ਤੋਂ ਲੈ ਕੇ 48 ਨੰਬਰ ਤੱਕ ਡੀਵੀ ਕਰਵਾਉਣ ਲਈ ਗਏ ਆ, ਮਤਲਬ ਕਿ ਉਹਨਾਂ ਦੀ ਲਿਸਟ ਲੱਗੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸ ਕੈਟਾਗਰੀ ਦੇ ਵਿੱਚ ਕਿੰਨੇ ਕੈਂਡੀਡੇਟ ਜੋ ਹੈ ਉਹ ਬੁਲਾਏ ਗਏ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, SC R and O ਦੇ ਵਿੱਚ ਜੋ ਹੈ ਅੱਜ ਕਰੀਬ ਕਰੀਬ 440 ਪਲੱਸ ਕੈਂਡੀਡੇਟ ਜੋ ਹੈ ਅੱਜ ਉਹਨਾਂ ਦੀ ਲਿਸਟ ਲੱਗੀ ਹੈ ਤੇ EWS ਦੇ ਵਿੱਚ 272 ਕੈਂਡੀਡੇਟ ਦੀ ਲਿਸਟ ਲੱਗੀ ਹੈ। BC ex serviceman ਦੇ ਵਿੱਚ 8 ਕੈਂਡੀਡੇਟ ਔਰ ਜਨਰਲ ਐਕਸ ਸਰਵਿਸਮੈਨ ਦੇ ਵਿੱਚ 18 ਕੈਂਡੀਡੇਟ ਦੀ ਅੱਜ ਲਿਸਟ ਲੱਗੀ ਹੈ। ਮਤਲਬ ਕਿ ਅੱਜ ਜੇ ਚਾਰੋਂ ਕੈਟਾਗਰੀ ਨੂੰ ਮਿਲਾ ਲਿਆ ਜਾਏ ਤਾਂ 740 ਤੋਂ ਲੈ ਕੇ 750 ਕੈਂਡੀਡੇਟ ਜੋ ਹੈ ਜਿਨ੍ਹਾਂ ਦੀ ਲਿਸਟ ਲੱਗੀ ਹੈ ਅੱਜ scrutiny ਲਈ। ਸੋ ਕਿੰਨੇ ਕੈਂਡੀਡੇਟ ਉੱਥੇ ਪਹੁੰਚੇ ਆ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਅੱਜ ਅਪਰੋਕਸੀਮੇਟ 180 ਤੋਂ ਲੈ ਕੇ 200 ਕੈਂਡੀਡੇਟ ਜੋ ਹੈ ਉੱਥੇ scrutiny ਲਈ ਪਹੁੰਚਿਆ ਹੁਣ ਤੱਕ। ਇਸ ਤੋਂ ਬਾਅਦ ਜੇ ਜਾਣਗੇ ਤਾਂ ਉਹ ਵਿੱਚ ਐਡ ਔਨ ਕਰ ਦਿੱਤੇ ਜਾਣਗੇ। ਫਿਲਹਾਲ ਜੋ ਹੈ 180 ਤੋਂ ਲੈ ਕੇ 200 ਤੱਕ ਜੋ ਹੈ ਕੈਂਡੀਡੇਟ scrutiny ਲਈ ਅੱਜ ਪਹੁੰਚ ਚੁੱਕਿਆ। ਸੋ ਫਿਲਹਾਲ ਜੇ ਕੋਈ ਹੋਰ ETT 2364 regarding update ਆਉਂਦੀ ਹੈ, ਤੁਹਾਡੇ ਨਾਲ ਇਸੇ ਚੈਨਲ ਤੇ ਸਭ ਤੋਂ ਪਹਿਲਾਂ ਸਾਂਝੀ ਕੀਤੀ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ ਔਰ ਤੁਹਾਡਾ ਕੋਈ ਡਾਊਟ ਹੈ ਤਾਂ ਉਸ ਨੂੰ ਕਮੈਂਟ ਬਾਕਸ ਦੇ ਵਿੱਚ ਆਪਣਾ ਭੇਜ ਸਕਦੇ ਹੋ। ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ ਔਰ ਜੋ ਵੀ ਡਾਊਟ ਹੋਏਗਾ, ਰੈਲੀਵੈਂਟ ਡਾਊਟ ਹੋਏਗਾ, ਉਸ ਦੇ ਉੱਪਰ ਤੁਹਾਡਾ ਜੋ ਡਾਊਟ ਹੈ ਉਸ ਦੇ ਉੱਪਰ ਕਲੈਰੀਫਿਕੇਸ਼ਨ ਜਲਦੀ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ। ਸੋ ਆਪਣੇ ਡਾਊਟ ਜਿੰਨੇ ਵੀ ਹੋਣਗੇ ਉਹ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। Thank you so much.